ਘਰ ਦਾ ਵੀ ਨੁਕਸਾਨ ਹੋ ਗਿਆ ਸਾਰਾ ਕੁਝ।
ਬਾਈ ਕਿੱਲੇ ਸਾਡੀ ਫਸਲ ਮਾਰੀ ਗਈ ਜੋ, ਬਾਈ ਕਿੱਲੇ। ਅਸੀਂ ਅਸੀਂ ਤੇ ਗਾਲਾਂ ਕੱਢਣੀਆਂ ਮੰਤਰੀਆਂ ਨੂੰ, ਜਿਹੜਾ ਵੀ ਕੋਈ ਆ ਗਿਆ ਸਾਡੀ, ਅਸੀਂ ਤੇ ਸਿੱਧੀਆਂ ਗਾਲਾਂ ਕੱਢਣੀਆਂ, ਬੇਸ਼ੱਕ ਪੰਜਾਬੀ ਚ ਕੱਢਣੀਆਂ, ਸਿੱਧੀਆਂ ਵੀ ਕੀ ਪੰਜਾਬੀ ਚ ਕੱਢਣੀਆਂ, ਅਸੀਂ ਇੰਨੇ ਸਤੇ ਪਏ ਆ।
ਜਿੰਨਾ ਭੈਣਾਂ ਦਾ ਭਰਾਵਾਂ ਦਾ ਘਰ ਉਜੜੀ, ਉਹਨਾਂ ਨੂੰ ਦਿੰਦਾ ਕੀ ਹੈ? ਕੁਛ ਨਹੀਂ ਦਿੰਦਾ ਉਹਨਾਂ ਦਾ। ਮੇਰੇ
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਕੁਝ ਪੰਜਾਬ 'ਚ ਹੋ ਰਿਹਾ ਬਈ, ਇਹ ਤੁਹਾਨੂੰ ਵੀ ਪਤਾ ਵਾ ਯਾਰ, ਹੜ੍ਹ ਆਏ ਹੋਏ ਨੇ ਤੇ ਮੀਂਹ ਹਜੇ ਵੀ ਨਹੀਂ ਰੁਕਦੇ ਪਏ, ਹਜੇ ਵੀ ਮੀਂਹ ਪੈ ਰਿਹਾ ਵਾ ਸਾਡੇ ਇੱਥੇ ਪੰਜਾਬ 'ਚ। ਤੇ ਬਾਈ ਬਣ ਕੇ ਯਾਰ ਅਰਦਾਸ ਕਰੋ ਘਰ ਬਹਿ ਕੇ। ਬਾਕੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡ ਨੇ, ਜਿਹੜਾ ਜਾ ਸਕਦਾ ਬੰਦਾ ਉਹਨਾਂ ਕੋਲ ਤੇ ਬਾਈ ਬਣ ਕੇ ਜਾਵੇ। ਅਸੀਂ ਵੀ ਲੱਗੇ ਹੋਏ ਹਾਂ ਕੋਸ਼ਿਸ਼ ਕਰਨ, ਅਸੀਂ ਵੀ ਪਹੁੰਚਦੇ ਪਏ ਹਾਂ। ਤੇ ਬਾਕੀ ਇੱਕ ਵੀਡੀਓ ਆਈ ਸੀ, ਆਪਾਂ ਉਹ ਵੀਡੀਓ ਦੇਖ ਲਈਏ ਮਾਤਾ ਕੀ ਕਹਿ ਰਹੇ ਨੇ, ਆਜੋ।
ਭਰਾਵਾਂ ਦਾ ਘਰ ਉਜੜੀ, ਉਹਨਾਂ ਨੂੰ ਦਿੰਦਾ ਕੀ ਹੈ? ਕੁਛ ਨਹੀਂ ਦਿੰਦਾ ਉਹਨਾਂ ਦਾ।
ਮੇਰਾ ਸਰਦਾਰ ਇੱਥੇ ਕਿਤੇ ਵਿਲਕ ਵਿਲਕ ਮਰ ਗਿਆ ਫੌਜ ਵਾਲਿਆਂ ਨੂੰ, ਕਿਸੇ ਨੇ ਸਾਡੀ ਸੁਣੀ ਨੀ ਗਾ, ਕਿਸੇ ਨੇ ਨਹੀਂ ਸਾਡੀ ਕੋਈ ਗੱਲ ਵੀਰ ਜੀ ਸੁਣੀ। ਨੌਵਾਂ ਸਾਲਾਂ ਦੀ ਮਿਹਨਤ ਮੇਰੇ ਵੀਰ ਦੀ ਢਹਿ ਕੇ ਢੇਰੀ ਹੋ ਗਈ ਹੈ ਜੀ। ਕਰੋੜ ਰੁਪਈਏ ਦੀ ਮੇਰੀ ਕੋਠੀ ਤੇ ਕਰੋੜ ਰੁਪਈਆ ਵਿੱਚ ਸਮਾਨ ਦਾ ਵਾ। ਸਮਾਨ ਜੇ ਸਾਡੇ ਕੋਲ ਨੀ ਗਾ ਨਿਕਲਿਆ, ਪਾਣੀ ਆਖਰੇ ਫਰਕੇ ਨਾਲ ਆ ਗਿਆ ਵਾ। ਵੀਰ ਜੀ, ਸਾਡੀ ਸਹਾਇਤਾ ਲਈ ਕੋਈ ਨਹੀਂ ਆਇਆ। ਬਾਈ ਕਿੱਲੇ ਸਾਡੀ ਫਸਲ ਮਾਰੀ ਗਈ ਜੋ, ਬਾਈ ਕਿੱਲੇ।
ਐਂ ਗੱਲ ਹੈ ਕਿ ਇੱਕ ਤਾਂ ਬਾਈ ਕਿੱਲੇ ਗਏ, ਉੱਪਰ ਕੋਠੀ ਦਾ ਖਤਰਾ ਵਾ ਕਿ ਡਿੱਗ ਨਾ ਜਾਵੇ, ਐਂ ਨਾ ਹੋ ਜਾਵੇ। ਤੇ ਬੰਦਾ ਯਾਰ ਹੱਥ ਪੱਲੇ ਮਾਰਦਾ ਹੀ ਹੁੰਦਾ ਵਾ ਜਾਂ ਆਰਮੀ ਵਾਲਿਆਂ ਨੂੰ ਜਾਂ ਲੋਕਾਂ ਨੂੰ ਕਿ ਬਚਾ ਲਓ ਸਾਨੂੰ, ਹੈ ਨਾ। ਫਿਰ ਆਪ ਤਾਂ ਬੰਦਾ ਬਾਹਰ ਆ ਜਾਂਦਾ ਘਰ ਚੋਂ, ਫਿਰ ਬਿਪਤਾ ਇਹ ਰਹਿੰਦੀ ਹੈ, ਜਾਨ 'ਤੇ ਬਣੀ ਰਹਿੰਦੀ ਹੈ ਕਿ ਸਾਡੀ ਕੋਠੀ ਨਾ ਡਿੱਗ ਜੇ, ਕਿਉਂਕਿ ਬਹੁਤ ਮਿਹਨਤ ਲਈ ਹੁੰਦੀ ਹੈ ਬਾਈ ਬੰਦੇ ਨੇ, ਪੈਸੇ ਬਹੁਤ ਲਾਏ ਹੁੰਦੇ ਨੇ ਕਿ ਘਰ, ਕਿਉਂਕਿ ਘਰ ਬੰਦਾ ਹਮੇਸ਼ਾ ਆਪਣੇ ਰੂਹ ਨਾਲ ਬਣਾਉਂਦਾ ਹੁੰਦਾ ਵਾ ਕਿ ਘਰ ਮੈਂ ਐਂ ਬਣਾਊਂਗਾ, ਮੈਂ ਐਂ ਬਣਾਊਂਗਾ। ਫਿਰ ਬਣਾ ਕੇ ਜਦ ਐਂ ਪਾਣੀ ਆ ਜਾਵੇ ਬਈ, ਫਿਰ ਖਤਰਾ ਰਹਿਣ ਲੱਗ ਜੇ ਕਿ ਹੁਣ ਡਿੱਗਿਆ, ਹੁਣ ਡਿੱਗਿਆ, ਫਿਰ ਤਾਂ ਬਈ ਜਾਨ 'ਤੇ ਬਣਦੀ ਹੋਈ ਆ ਬੰਦੇ ਦੇ ਯਾਰ।
ਪੰਦਰਾਂ ਮਿੰਟਾਂ ਦੇ ਵਿੱਚ ਪਿੰਡ ਡੁੱਬ ਗਿਆ, ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਪਿੰਡ ਹੀ ਡੁੱਬ ਗਿਆ ਵਾ। ਕਿਸੇ ਨੂੰ ਮੌਕਾ ਹੀ ਨਹੀਂ ਮਿਲਿਆ ਵੀ ਅਸੀਂ ਕੋਈ ਘਰੋਂ ਆਪਣਾ ਬੱਚਾ ਕੱਢ ਲਈਏ ਬਾਹਰ। ਸਿੱਧੀਆਂ ਗਾਲਾਂ ਕੱਢਣੀਆਂ, ਬੇਸ਼ੱਕ ਪੰਜਾਬੀ ਚ ਕੱਢਣੀਆਂ, ਸਿੱਧੀਆਂ ਵੀ ਕੀ ਪੰਜਾਬੀ ਚ ਕੱਢਣੀਆਂ, ਅਸੀਂ ਇੰਨੇ ਸਤੇ ਪਏ ਆ। ਵੋਟਾਂ ਲੈਣ ਵਾਰੀ ਆਣ ਕੇ ਤੁਹਾਡੀਆਂ ਚਾਹ ਪਾਣੀ ਕਰੀਏ, ਤੁਹਾਡੇ ਪਕੌੜੇ ਤੁਹਾਨੂੰ ਬਣਾ ਬਣਾ ਕੇ ਖਵਾ ਲਈਏ, ਤੁਹਾਡੀਆਂ ਇੰਨੀਆਂ ਹਾਗਤਾਂ ਭਗਤਾਂ ਕਰੀਏ, ਤੇ ਸਾਡਾ ਮੁੱਲ ਆ ਤੁਸੀਂ ਪਾਇਆ ਵਾ। ਪਬਲਿਕ ਦੇ ਤੇ ਮਰਨ ਡਈ ਆ ਭੁੱਖੀ ਕਿਤੇ।
ਆ ਜੋ ਤੁਸੀਂ ਕੋਠੀ ਦੇਖ ਰਹੇ ਹੋ, ਕਰੋੜ ਰੁਪਏ ਤੋਂ ਉੱਤੋਂ ਦੀ ਕੀਮਤੀ ਕੋਠੀ ਹੈ ਜਿਹੜੀ ਇਹਨਾਂ ਹੜ੍ਹਾਂ ਕਰਕੇ ਬਿਲਕੁਲ ਖਤਮ ਹੋ ਗਈ ਹੈ, ਬਹਿ ਗਈ ਹੈ, ਥੱਲੋਂ ਜਿਹੜੀ ਹੈ ਉਹ ਖਿੱਲਰ ਚੁੱਕੀ ਹੈ ਕੋਠੀ, ਕਿਉਂਕਿ ਇੱਥੇ ਨੇੜੇ ਹੀ ਰਾਵੀ ਦਰਿਆ ਤੇ ਆ ਤੁਸੀਂ ਬੰਨ੍ਹ ਜਿਹੜਾ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤੁਸੀਂ ਬੰਨ੍ਹ ਟੁੱਟਣ ਕਾਰਨ, ਬੰਨ੍ਹ ਨੇੜੇ ਹੋਣ ਕਾਰਨ ਸਭ ਤੋਂ ਪਹਿਲਾਂ ਮਾਰ ਪੈ ਗਈ ਤੇ ਕਰੋੜਾਂ ਰੁਪਏ ਦੀ ਕੋਠੀ ਜਿਹੜੀ ਆ ਉਹ ਬਿਲਕੁਲ ਖਤਮ ਹੋ ਗਈ। ਕੌਣ ਇਹਨਾਂ ਦਾ ਘਾਟਾ ਪੂਰਾ ਕਰੂਗਾ? ਫਸਲ ਵੀ ਮਰ ਗਈ, ਕੋਠੀ ਵੀ ਤਬਾਹ ਹੋ ਗਈ, ਸਭ ਕੁਝ ਖਤਮ ਹੋ ਗਿਆ ਇਹ ਲੋਕਾਂ ਦਾ। ਡੇਰਾ ਬਾਬਾ ਨਾਨਕ ਦਾ ਪਿੰਡ ਹੈ, ਘੋਨੇਵਾਲ ਪਿੰਡ ਹੈ ਇਹ। ਤਾਂ ਇਹ
ਇੱਕ ਤਾਂ ਫਸਲ ਵੀ ਖਰਾਬ ਹੋ ਗਈ, ਜਿਵੇਂ ਫਸਲ ਵੀ ਖਰਾਬ ਹੋ ਗਈ, ਉੱਪਰ ਕੋਠੇ 'ਤੇ ਖਤਰਾ।
ਭਾਜੀ ਕਹਿ ਰਹੇ ਨੇ।
ਦੂਜਾ ਮਾਤਾ ਜੀ ਨੇ ਦੱਸਿਆ ਕਿ ਸਾਨੂੰ ਤਾਂ ਪੰਦਰਾਂ ਮਿੰਟ ਸਾਡਾ ਪਿੰਡ ਡੁੱਬ ਗਿਆ, ਕਿ ਮਤਲਬ ਸਾਨੂੰ ਜਵਾਕ ਕੋਈ ਡੰਗਰ ਪਸ਼ੂ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ।
ਇੱਥੋਂ ਦੇ ਇਹ ਹਾਲਾਤ ਨੇ। ਆ ਕੋਠੀ ਕਹਿੰਦੇ ਆ ਕਿ ਮਾਤਾ ਪਿੱਛੇ ਬੈਠੇ ਆ, ਗੱਲਬਾਤ ਕਰਦੇ ਆ, ਕਿਉਂਕਿ ਘਰ 'ਚ ਰਹਿਣ ਦਾ ਕੋਈ ਹੱਜ ਨਹੀਂ ਰਿਹਾ, ਘਰ ਢਹਿ ਗਿਆ ਹੈ। ਘਰ 'ਚੋਂ ਇੱਥੋਂ ਤੱਕ ਮਿੰਨਤਾਂ ਕੀਤੀਆਂ ਇਹਨਾਂ ਨੇ ਕਿ ਕਾਗਜ਼ੀ ਸਾਡੇ ਨਿਕਲ ਜਾਣ, ਪਰ ਮਦਦ ਬਹੁਤ ਲੇਟ ਪਹੁੰਚੀ ਹੈ।
ਜੀ। ਕਰੋੜ ਰੁਪਈਏ ਦੀ ਮੇਰੀ ਕੋਠੀ ਤੇ ਕਰੋੜ ਰੁਪਈਆ ਵਿੱਚ ਸਮਾਨ ਦਾ ਵਾ, ਤੇ ਇਹਨਾਂ ਦੋ ਪੁੱਛ ਨਹੀਂ ਵੀਰ ਜੀ, ਮਾਸਾ ਜਿੰਨਾ ਨੀਗਾ ਸਮਾਨ ਜੇ ਸਾਡੇ ਕੋਲ ਨੀਗਾ ਨਿਕਲਿਆ, ਪਾਣੀ ਅੱਖ ਦੇ ਫਰਕੇ ਨਾਲ ਆ ਗਿਆ ਵਾ ਵੀਰ ਜੀ, ਸਾਡੀ ਸਹਾਇਤਾ ਲਈ ਕੋਈ ਨਹੀਂ ਆਇਆ ਨਾ।
ਦਾ ਟਾਈਮ ਨਹੀਂ ਮਿਲਿਆ, ਕੋਈ ਨਹੀਂ ਆਇਆ
ਮੈਂ ਧਾਰੀਵਾਲ ਸਾਹਿਬ ਦੇ ਬੇਟੇ ਨੂੰ ਫੋਨ ਕੀਤਾ, ਮੈਂ ਉਹਨੂੰ ਫੋਨ ਕੀਤਾ ਵੀ ਵੀਰ ਜੀ ਮਛੂਆ ਪਾਓ, ਸਾਡਾ ਥੋੜਾ ਜਿਹਾ ਕੀਮਤੀ ਸਮਾਨ ਆ, ਥੋੜਾ ਜਿਹਾ ਕਢਾ ਦਿਓ।
ਹੂੰ
ਮੈਨੂੰ ਗਾੜੀਓ ਕਹਿੰਦਾ ਵੀ ਅਸੀਂ ਤੁਹਾਡੇ ਸਮਾਨ ਨੂੰ ਕੀ ਕਰੀਏ, ਅਸੀਂ ਬੰਦਿਆਂ ਦੀਆਂ ਜਾਨਾਂ ਬਚਾਈਏ ਕਿ ਤੁਹਾਡਾ ਸਮਾਨ ਕੱਢੀਏ।
ਹੂੰ
ਬੜੇ ਮੈਂ ਫੋਨ ਕੀਤੇ, ਮੇਰੇ ਫੋਨ 'ਚ ਬੇਸ਼ੱਕ ਵੇਖ ਲਓ ਕਿੰਨੇ ਨਾ ਸਾਡੇ ਇੱਥੇ ਕੋਈ ਮਤਲਬ ਜਿਹੜੇ ਆ ਸੇਵਾ ਜਿਨ੍ਹਾਂ ਨੇ ਖੋਲਿਆ ਵਾ, ਉਦਾਂ ਹੀ ਫਲਾਣੇ ਤੋਂ ਭਈਏ ਛਡਾਉਣੇ ਆ, ਢਿੰਗੜੇ ਤੋਂ ਭਈਏ ਛਡਾਉਣੇ। ਮੈਂ
ਜਿਵੇਂ ਮਾਤਾ ਨੇ ਦੱਸਿਆ ਕਿ ਉਹ ਬੰਦਾ ਜਿਹੜਾ ਮੰਤਰੀ ਦਾ ਮੁੰਡਾ ਸੀਗਾ, ਅਤੇ ਸ਼ਾਇਦ ਉਹਨੇ ਕਹਿਣ ਦੇ ਤਰੀਕਾ ਹੋਰ ਸੀਗਾ ਮੇਰੇ ਖਿਆਲ ਨਾਲ। ਜਿਵੇਂ ਮੈਂ ਉਹ ਕਹਿੰਦਾ ਕਿ ਬੰਦੇ ਬਚਾਈਏ ਕਿ ਤੁਹਾਡਾ ਸਮਾਨ ਸਮਾਨ ਬਚਾਈਏ, ਕਿਉਂਕਿ ਪਹਿਲਾਂ ਤਾਂ ਬਾਈ ਮੇਰੇ ਖਿਆਲ ਨਾਲ ਪਹਿਲਾਂ ਤਾਂ ਬਾਈ ਫਰਜ਼ ਇਹੀ ਹੈ ਕਿ ਆਪਾਂ ਬੰਦੇ ਬਚਾਈਏ। ਸ਼ਾਇਦ ਮੈਨੂੰ ਮੈਂ ਤਾਂ ਰੋਕ ਲਿਆ ਛੇਤੀ ਹੋਈ। ਅਤੇ ਬਾਕੀ ਸਮਾਨ ਵੀ ਜ਼ਰੂਰੀ ਆ ਬਾਈ, ਐਂ ਨਹੀਂ ਕਿ ਸਮਾਨ ਨਹੀਂ, ਜਿਵੇਂ ਕਾਗਜ਼ ਕੂਗਜ਼ ਹੋਣਗੇ ਕੋਈ ਹੈ ਨਾ, ਘਰ ਦੇ ਘਰ ਦੇ ਕਾਗਜ਼ ਹੋਣਗੇ ਜਾਂ ਕਿਸੇ ਹੋਰ ਚੀਜ਼ ਦੇ ਕਾਗਜ਼ ਹੋਣਗੇ, ਉਹ ਵੀ ਜ਼ਰੂਰੀ ਨੇ, ਪਰ ਪਹਿਲੇ ਨੰਬਰ 'ਤੇ ਬਈ ਆਪਾਂ ਨੂੰ ਬੰਦੇ ਜ਼ਰੂਰੀ ਨੇ ਬਚਾਉਣੇ। ਅਤੇ ਇਹ ਗੱਲ ਮੈਂ ਜ਼ਿਆਦਾ ਕਲੀਅਰ ਕਰਨੀ ਸੀਗੀ।
ਉਹਨਾਂ ਨੂੰ ਵੀ ਫੋਨ ਕੀਤਾ ਵੀ ਵੀਰ ਜੀ ਬੇੜਾ ਪਵਾ ਦਿਓ, ਸਾਡਾ ਸਾਡਾ ਥੋੜਾ ਜਿਹਾ ਹੀ ਸਮਾਨ ਕਢਾ ਦਿਓ, ਬਹੁਤਾ ਨਾ ਕਢਾਓ, ਥੋੜਾ ਜਿਹਾ ਕਢਾਓ, ਪਰ ਸਾਡੀ ਕਿਸੇ ਨਹੀਂ ਸੁਣੀ। ਮੇਰਾ ਸਰਦਾਰ ਇੱਥੇ ਕਿਤੇ ਵਿਲਕ ਵਿਲਕ ਮਰ ਗਿਆ ਫੌਜ ਵਾਲਿਆਂ ਨੂੰ ਵੀ ਸਾਡਾ ਸੋਲਰ ਰੁੜ ਚੱਲਿਆ ਵਾ, ਥੋੜਾ ਜਿਹਾ ਸੋਲਰ ਨੂੰ ਰਸਤਾ ਰੱਸਾ ਪਵਾ ਦਿਓ। ਕਿਸੇ ਨੇ ਸਾਡੀ ਸੁਣੀ ਨੀ ਗਾ, ਕਿਸੇ ਨੇ ਨਹੀਂ ਸਾਡੀ ਕੋਈ ਗੱਲ ਵੀਰ ਜੀ ਸੁਣੀ, ਨਾ ਕਿਸੇ ਕਾਂਗਰਸ ਦੀ ਪਾਰਟੀ ਨੇ, ਨਾ ਕਿਸੇ ਆਮ ਪਾਰਟੀ ਨੇ, ਨਾ ਕਿਸੇ ਅਕਾਲੀ ਦਲ, ਕਿਸੇ ਨੇ ਨਹੀਂ ਸੁਣੀ ਵੀ। ਜਿਹੜੀ ਝੱਲੀ ਆ ਮੁਸੀਬਤ ਆਪਣੇ ਉੱਤੇ ਝੱਲੀ ਆ, ਆਪਣੇ ਸਿਰ ਤੇ ਝੱਲੀ ਆ ਵੀਰ ਜੀ।
ਅੱਖੀਂ ਅੱਖਾਂ 'ਚ ਵੇਂਦਿਆਂ ਵੇਂਦਿਆਂ ਬੰਨਿਆ ਘਰ ਸਾਰਾ ਖਤਮ ਹੋ ਚੁੱਕਿਆ।
ਸਾਰਾ ਖਤਮ ਹੋ ਗਿਆ, ਖਤਮ ਵੀਰ ਜੀ, ਖਤਮ ਹੋ ਗਿਆ। ਰਿਹਾ ਕੀ ਆ, ਕੱਖ ਨਹੀਂ ਰਿਹਾ ਸਾਡਾ। ਕਿਤੇ ਏਡੇ ਏਡੇ ਵੱਡੇ ਭੜੋਲੇ ਚਾਰ ਪੰਜ ਦਾਣਿਆਂ ਦੇ ਭਰ ਗਏ ਕਿਤੇ। ਮੈਂ ਤੁਹਾਨੂੰ ਦੱਸਣ ਵੀ ਜੇ ਤੁਸੀਂ ਮੇਰਾ ਘਰ ਜਾ ਕੇ ਵੇਖੋ, ਵਿੱਚ ਕਰੋੜ ਰੁਪਈਏ ਦਾ ਸਮਾਨ ਤੇ ਕਰੋੜ ਰੁਪਈਆ ਲੈ ਮੇਰਾ ਪੁੱਤ ਦੀ ਸਾਰੀ ਮਿਹਨਤ, ਮੇਰਾ ਪੁੱਤ ਬਾਹਰ ਗਿਆ ਏ, ਨੌਵਾਂ ਸਾਲਾਂ ਦੀ ਮਿਹਨਤ ਮੇਰੇ ਵੀਰ ਦੀ ਢਹਿ ਕੇ ਢੇਰੀ ਹੋ ਗਈ ਹੈ,
ਗੱਲ ਐਂ ਆ ਕਿ ਜਦੋਂ ਆਪਣੀ ਜਾਨ ਰਹੂਗੀ ਹੈ ਨਾ, ਆਪਾਂ ਫਿਰ ਕਮਾ ਲਾਂਗੇ, ਕੋਈ ਨਹੀਂ, ਤੁਸੀਂ ਠੀਕ ਹੋ ਨਾ, ਇੰਨਾ ਬਹੁਤ ਆ। ਕੋਈ ਨਹੀਂ, ਸਮਾਨ ਤਾਂ ਬਈ ਤੁਹਾਨੂੰ ਪਤਾ ਹੀ ਆ ਹੈ ਨਾ।
ਸਾਰੀ ਢਹਿ ਕੇ ਢੇਰੀ ਹੋ ਗਈ ਹੈ। ਅਸੀਂ ਕੁਝ ਕਹਿ ਨਹੀਂ ਸਕਦੇ ਵੀ, ਪਰ ਸਾਡਾ ਕਿਸੇ ਤੇ ਕੋਈ ਜ਼ੋਰ ਨਹੀਂ ਕੀਤਾ ਤੇ ਰੱਬ ਨੇ ਆ। ਅਸੀਂ ਕਿਸੇ ਨੂੰ ਇਹ ਨਹੀਂ, ਪਰ ਇਹ ਅਸੀਂ ਜ਼ਰੂਰ ਕਹਿੰਦੇ ਆ ਸੀ ਐਮ ਭਗਵਾਨ ਭਗਵੰਤ ਮਾਨ ਨੂੰ ਵੀ ਜੋਧਾਂ ਲੋਕਾਂ ਨਾਲ ਪਾਣੀ ਤੋਂ ਲੜਾਈਆਂ ਕਰਦਾ ਹੋਗਾ ਤੇ ਤੈਨੂੰ ਇਹ ਨਹੀਂ ਸੀ ਜਿੱਦਾਂ ਤੂੰ ਪੰਜਾਬ ਡੋਬ ਕੇ ਰੱਖਤਾ ਵਾ। ਬਾਹਰ ਦੀਆਂ ਸਟੇਟਾਂ ਦੇ ਵਿੱਚ ਤੂੰ ਜਾ ਕੇ ਕੰਮ ਕਰਵਾਉਣ ਡਿਆ ਵਾ ਤੇ ਇੱਥੇ ਤੂੰ ਪੰਜਾਬ ਡੋਬ ਕੇ ਰੱਖਦਾ ਵਾ। ਹਾਂ, ਤਾਂ ਦੇ ਆਖਿਆ ਵੀ ਤਾਂ ਦੇ ਆਖਿਆ ਵੀ ਸਾਨੂੰ ਸਾਡੀ ਕੋਈ ਮਤਲਬ ਮਾਸਾ ਜੀ ਨਹੀਂ ਸਾਨੂੰ ਸਹੂਲਤ ਨਹੀਂ ਮਿਲੀ। ਹਾਂ, ਸੋ ਕਿਸੇ ਨੇ ਸਾਡੀ ਕਿਸੇ ਨੇ ਕੋਈ ਆਣ ਕੇ ਬਾਤ ਨਹੀਂ ਪੁੱਛੀ।
ਕੋਈ ਸਹੂਲਤ ਨਹੀਂ।
ਜਿੱਦਣ ਦਿਨੇ ਪਾਣੀ ਆਉਂਦਾ ਉਧਰ ਰਾਤ ਧਾਰੀਵਾਲ ਸਾਹਿਬ ਆਏ ਨੇ ਇੱਥੇ ਦੋਕ ਦੇ ਉੱਤੇ, ਮੈਂ ਤੁਹਾਡੇ ਲਈ ਡਾਕਟਰਾਂ ਦਾ ਅਰੇਂਜਮੈਂਟ ਕੀਤਾ, ਮੈਂ ਤੁਹਾਡੇ ਲਈ ਚਾਰੇ ਦਾ ਕੀਤਾ, ਮੈਂ ਤੁਹਾਡੇ ਲਈ ਲੰਗਰ ਦਾ ਕੀਤਾ, ਲੰਗਰ ਸਾਨੂੰ ਰੱਬ ਗੁਰੂ ਰਾਮਦਾਸ ਘਰ ਦਵੇ। ਅਸੀਂ ਕਿਸੇ ਦੇ ਮੰਗਤੇ ਨਹੀਂ ਗਏ, ਅਸੀਂ ਮੰਗਦੇ ਨਹੀਂ ਕਿਸੇ ਕੋ ਕੁਝ ਵੀ, ਅਸੀਂ ਰੱਬ ਦੇ ਮੰਗਤੇ, ਰੱਬ ਕੋ ਮੰਗਾਂਗੇ, ਕੋਈ ਗੱਲ ਨਹੀਂ ਜੇ। ਤੇ ਪਰ ਸਾਡੀ ਕਿਸੇ ਵੀ ਪਾਰਟੀ ਨੇ ਆਣ ਕੇ ਮਦਦ ਨਹੀਂ ਕੀਤੀ। ਜੇ ਇੱਥੇ ਕੋਈ ਵੀ ਪਾਰਟੀ ਆ ਗਈ ਹੱਥੋਂ ਕੋਈ ਬੁਰਾ ਨਹੀਂ ਜੋ ਹੈਗਾ। ਅਸੀਂ ਬੜੇ ਸੜੇ ਪਏ ਆ, ਬਹੁਤ ਜ਼ਿਆਦਾ ਦੁਖੀ ਆ। ਅਸੀਂ ਕੋਈ ਲਿਹਾਜ਼ ਨਹੀਂ ਗਾ ਰੱਖਣਾ, ਬੇਸ਼ੱਕ ਜਿਸ ਤਰ੍ਹਾਂ
ਲੋਕ ਜ਼ਿਆਦਾ ਤਾਂ ਵੀ ਇਹ ਨਾਰਾਜ਼ ਨੇ, ਜਿਵੇਂ ਭਗਵੰਤ ਮਾਨ ਸਾਹਿਬ ਹੋਰ ਪਾਸੇ ਸ਼ਾਇਦ ਕੇਰਲਾ ਵੱਲ, ਚੇਨਈ ਵੱਲ ਫਿਰਦੇ ਪਏ ਸੀਗੇ, ਇੱਥੇ ਪੰਜਾਬ ਰੁੜਦਾ ਪਿਆ ਸੀਗਾ, ਉਦੋਂ ਉਦੋਂ ਲੋਕ ਬਹੁਤ ਦੁਖੀ ਨੇ ਕਿ ਤੁਸੀਂ ਪੰਜਾਬ ਨੂੰ ਤਾਂ ਸੰਭਾਲ ਲਓ, ਬਾਕੀ ਸਟੇਟਾਂ ਆਪਣਾ ਹੋਰ ਬ- ਬਾਹਰ ਕਿਤੇ ਫਿਰ ਚੱਲ ਜਿਓ, ਕਿਉਂਕਿ ਪੰਜਾਬ 'ਤੇ ਜਿਹੜੀ ਮੁਸੀਬਤ ਪੈ ਗਈ ਆ ਉਹ ਪਹਿਲਾਂ ਦੇਖੋ ਤੁਸੀਂ, ਕਿਉਂਕਿ ਤੁਸੀਂ ਪੰਜਾਬ ਦੇ ਮੰਤਰੀ ਹੋ। ਹੁਣ ਤੁਸੀਂ ਹੋਰ ਪਾਸੇ ਜਾ ਕੇ ਉਦਘਾਟਨ ਕਰਦੇ ਪਏ ਹੋ, ਥੋੜ੍ਹਾ ਜਿਹਾ ਨਾ ਬੰਦੇ ਨੂੰ ਹੁੰਦਾ, ਸਾਰੇ ਪੰਜਾਬ ਨੂੰ ਹੋਇਆ ਵਾ।
ਜੀ ਵੀ ਹੋਵੇ, ਅਸੀਂ ਕਿਸੇ ਪਾਰਟੀ ਦੇ ਨਾਲ ਕਿਸੇ ਨੂੰ ਕੋਈ ਨਹੀਂ ਜਾਣਦੇ ਵੀ ਸਾਡੇ ਕੋਲ। ਅਸੀਂ ਤੇ ਕਿਤੇ ਸੜ ਗਏ, ਕਿਤੇ ਚਾਰ ਦਿਨ ਭੁੱਖੇ ਭਾਣੇ ਹੀ ਤੁਸੀਆਂ ਦੇ ਉੱਤੇ ਮੇਰਾ ਸਰਦਾਰ ਲੇਟੇ ਮਾਰਦਾ ਰਿਹਾ ਵਾ, ਕਿਸੇ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ। ਫਿਰ ਫੋਨ ਕਰਕੇ ਮੈਂ ਇੱਥੇ ਵੀਰ ਜੀ ਆ ਪਛੀਏ ਕਾਬਲ ਸਿੰਘ ਸਰਪੰਚ, ਮੈਂ ਉਹ ਨੰਬਰ ਲਿਆ, ਮੈਂ ਕਿਹਾ ਵੀਰ ਜੀ ਏਦਾਂ ਧਾਰੀਵਾਲ ਸਾਹਿਬ ਦੇ ਬੇਟੇ ਨੂੰ ਕਹੋ ਹਾਂ ਵੀ ਸਾਡੀ ਥੋੜ੍ਹੀ ਜਿਹੀ ਮਦਦ ਕਰੇ, ਤੇ ਉਹਨੇ ਸਾਡੀ ਕੋਈ ਮਦਦ ਨਹੀਂ ਕੀਤੀ, ਕੋਈ ਮਦਦ ਨਹੀਂ ਸਾਡੀ ਵੀਰ ਜੀ ਕੀਤੀ। ਸਾਡਾ ਸਾਰਾ ਕੁਛ ਹੀ ਤੁਹਾਨੂੰ ਮੈਂ ਦੱਸਿਆ ਵੀ ਢਹਿ ਢੇਰੀ ਹੋ ਗਿਆ। ਮੇਰਾ ਬੱਚਾ ਸਾਰੀ ਰਾਤ ਤੁੱਸੀ ਦੇ ਉੱਤੇ ਸੇਵਾ ਕਰਦਾ ਰਿਹਾ, ਮਿੱਟੀ ਪਾਉਂਦਾ ਰਿਹਾ, ਟਰਾਲੀ ਟਰੈਕਟਰ ਅਸੀਂ ਘਰੋਂ ਖੜ ਕੇ ਦੋ ਸੌ ਬੋਰੀ ਅਸੀਂ ਮਿੱਟੀ ਦੀ ਲਿਆਂਦੀ ਭਰਾ ਕੇ, ਤੇ ਸਾਰੀ ਰਾਤ ਮੈਂ ਲੋਕਾਂ ਦੀ ਸੇਵਾ ਕਰਦੀ ਰਹੀ, ਚਾਹ ਬਣਾ ਬਣਾ ਕੇ ਦਿੰਦੀ ਰਹੀ, ਤੇ ਸਾਡੇ ਜਿਹੜੇ ਉਹਨਾਂ ਦੇ ਪਾਪਾ ਉਹ ਚਾਹ ਢੋਂਦੇ ਰਹੇ ਤੇ ਬੱਚਾ ਸਾਡਾ ਤੁੱਸੀ ਤੇ ਲੱਗਾ ਰਿਹਾ।
ਸਾਰੀ ਜ਼ਿੰਦਗੀ 'ਚ ਇੱਕ ਘਰ ਮਸਾਂ ਬਣ
ਫਸਲ ਢਹਿ ਗਈ, ਘਰ ਕੰਢੇ 'ਤੇ ਆ, ਕਦੋਂ ਡਿੱਗੇ ਕਦੋਂ ਕਦੋਂ ਡਿੱਗੇ, ਅਤੇ ਮਾਤਾ ਕਹਿੰਦੀ ਮੈਂ ਚਾਹ ਬਣਾ ਕੇ ਦੇ ਰਹੀ ਸੀ, ਸੇਵਾ ਕਰਦੇ ਪਏ ਸੀ। ਇਹ ਪੰਜਾਬੀ ਉਹ ਕਰ ਸਕਦੇ ਨੇ। ਅਤੇ ਜਿਹੜਾ ਜਵਾਕ ਇੱਕ ਹੈਗਾ ਮਾਤਾ ਉਹਨਾਂ ਦਾ ਇੱਥੇ ਜਿਹੜਾ ਉਹ ਉਹ ਟਰੈਕਟਰ ਟਰਾਲੀ ਲੈ ਕੇ ਹੋਰ ਮਤਲਬ ਕਿ ਹੋਰ ਸੇਵਾ ਕਰਦਾ ਪਿਆ ਉੱਧਰ ਜਾ ਕੇ, ਹੋਰ ਪਿੰਡਾਂ 'ਚ ਜਾ ਕੇ। ਅਤੇ ਬਾਈ ਇਹ ਪੰਜਾਬ 'ਚ ਹੀ ਹੋ ਸਕਦਾ ਵਾ। ਹੌਸਲੇ ਮਾਤਾ ਨੂੰ ਸਲਾਮ ਆ ਬਈ ਸਾਡਾ, ਜਿਵੇਂ ਮਾਤਾ ਕਹਿੰਦੀ ਚਾਹ ਚੂਹ ਬਣਾ ਕੇ ਦਿੰਦੇ ਰਹੇ। ਯਾਰ ਇਹ ਇਹ ਇਕਲੌਤਾ ਪੰਜਾਬ ਹੀ ਆ ਜਿਹੜਾ ਇਹ ਕੰਮ ਕਰ ਸਕਦਾ ਵਾ ਬਾਈ।
ਮੈਂ ਇੱਕੋ ਹੀ ਘਰ ਬੰਦਾ ਇੱਕ
ਬੰਦੇ ਨੂੰ ਉਹ ਘਰ ਜਦੋਂ ਅੱਖਾਂ ਸਾਹਮਣੇ ਆਏ ਹੋ ਜੇ, ਝੱਲਿਆ ਤਾਂ ਝੱਲਣਾ ਤਾਂ ਬਹੁਤ ਔਖਾ ਹੋਇਆ।
ਚੱਲਣਾ ਭਰਾਵਾ, ਕੋਈ ਪੁੱਛ ਕੇ ਵੇਖੇ ਵੀ ਸਾਡੇ ਦਿਲ ਦੇ ਪੱਥਰ ਹੀ ਕਿਵੇਂ ਪੱਥਰ ਧਰਿਆ ਵਾ। ਸਾਨੂੰ ਕੋਈ ਪੁੱਛ ਕੇ ਵੇਖੇ, ਸਾਨੂੰ ਤੇ ਕੋਈ ਗੱਲ ਹੀ ਨਹੀਂ ਆਉਂਦੀ। ਜੇ ਫਿਰ ਪੁੱਛਦੇ ਜਦੋਂ ਭਰਾ ਜੀ, ਕੋਈ ਗੱਲ ਨਹੀਂ ਆਉਂਦੀ
ਇੱਕੋ ਦਮ ਹੀ ਪਾਣੀ ਇੰਨਾ ਤੇਜ਼ ਹੋ ਗਿਆ ਜਾਂ ਕਿਵੇਂ ਸੀ?
ਨਾ। ਇੱਕੋ ਦਮ ਹੀ, ਇੱਕਦਮ ਹੀ ਤੁੱਸੀ ਟੁੱਟੀ ਆ, ਪੰਦਰਾਂ ਮਿੰਟਾਂ ਦੇ ਵਿੱਚ ਪਿੰਡ ਡੁੱਬ ਗਿਆ।
ਹਾਂ,
ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਪਿੰਡ ਹੀ ਡੁੱਬ ਗਿਆ ਵਾ।
ਠੀਕ ਹੈ।
ਕਿਸੇ ਨੂੰ ਮੌਕਾ ਹੀ ਨਹੀਂ ਮਿਲਿਆ ਵੀ ਅਸੀਂ ਕੋਈ ਘਰੋਂ ਆਪਣਾ ਬੱਚਾ ਕੱਢ ਲਈਏ ਬਾਹਰ।
ਹੂੰ
ਕੋਈ ਨਹੀਂ ਕਿਤੇ ਸਾਡੀ ਤੇ ਕਿਤੇ ਕਿਸੇ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ, ਕਿਸੇ ਵੀ ਸਰਕਾਰ ਨੇ ਕੋਈ ਨਹੀਂ।
ਹੂੰ
ਇਹ ਨਹੀਂ ਵੀ ਜਾਂ ਧਾਰੀਵਾਲ ਨੇ ਨਹੀਂ ਕੀਤੀ ਤੇ ਜਾਂ ਕਾਂਗਰਸ ਨੇ ਕੀਤੀ ਹੈ, ਤੇ ਜੇ ਕਾਂਗਰਸ ਨੇ ਨਹੀਂ ਕੀਤੀ ਤੇ ਅਕਾਲੀ ਨੇ ਕੀਤੀ। ਕੋਈ ਪਾਰਟੀ ਨਹੀਂ ਇੱਥੇ ਆਈ, ਕੋਈ ਮੰਤਰੀ ਨਹੀਂ ਆਇਆ, ਕੋਈ ਐਮਐਲਏ ਨਹੀਂ ਇੱਥੇ ਆਇਆ, ਕਿਸੇ ਨੇ ਸਾਡੀ ਬਾਤ ਨਹੀਂ ਜੋ ਪੁੱਛੀ ਆਣ ਕੇ। ਜਿਹੜੀ ਵੀ ਜਿਹੜਾ ਵੀ ਕੋਈ ਕਸ਼ਟ ਹੈ ਆਪਣੇ ਸਿਰ ਤੇ ਝੱਲਿਆ ਜੋ ਹੈਂ।
ਬਿਲਕੁਲ, ਇੰਨਾ ਨੁਕਸਾਨ ਤਾਂ ਵੈਸੇ ਹੀ ਝੱਲਣਾ ਔਖਾ ਹੋ ਜਾਂਦਾ, ਫਸਲ ਦਾ ਵੀ ਨੁਕਸਾਨ ਹੋ ਗਿਆ, ਘਰ ਦਾ ਵੀ ਨੁਕਸਾਨ ਹੋ ਗਿਆ, ਸਾਰਾ ਕੁਝ।
ਬਾਈ ਕਿੱਲੇ ਸਾਡੀ ਫਸਲ ਮਾਰੀ ਗਈ ਜੋ, ਬਾਈ ਕਿੱਲੇ। ਬਾਰਾਂ ਕਿੱਲੇ ਸਾਡਾ ਝੋਨਾ ਮਾਰਿਆ ਗਿਆ ਤੇ ਦਸ ਕਿੱਲੇ ਸਾਡਾ ਗੰਨਾ ਮਾਰਿਆ ਗਿਆ ਜੋ।
ਇਹ ਵੀ ਜਿਵੇਂ ਸਵੇਰੇ ਵੀਡੀਓ ਆਈ ਸੀ, ਇੱਕ ਮੁੰਡੇ ਨੇ ਦੱਸਿਆ ਕਿ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਪੈਂਤੀ ਪਰਸੈਂਟ ਆਹ ਝੋਨਾ ਰਹਿ ਗਿਆ ਵਾ, ਮਤਲਬ ਕਿ ਕਿੰਨਾ ਪੈਂਹਠ ਸੱਤਰ ਪਰਸੈਂਟ ਤਾਂ ਤਬਾਹ ਹੋ ਹੀ ਗਿਆ ਵਾ ਪੂਰੇ ਪੰਜਾਬ ਦੇ ਵਿੱਚ। ਆਹ ਹਾਲਾਤ ਨੇ ਝੋਨੇ ਨੂੰ ਲੈ ਕੇ। ਅਤੇ ਇਹ ਦੱਸਦੇ ਪਏ ਨੇ ਮਾਤਾ ਵੀ ਬਾਈ ਕਿੱਲੇ ਸੀਗੇ, ਜਿਹੇ 'ਚ ਗੰਨੇ ਵਾਲੇ ਵੀ ਸੀਗੇ, ਕੁਝ ਦੂਜੇ ਸੀਗੇ, ਅਤੇ ਉਹ ਵੀ ਤਬਾਹ ਹੋ ਗਏ ਨੇ। ਤਬਾਹ ਤਾਂ ਹੋਣੀ ਸੀ ਬਈ, ਜਦੋਂ ਯਾਰ ਛੇ ਛੇ ਫੁੱਟ ਪਾਣੀ ਚੜ੍ਹ ਜਾਣਾ, ਫਿਰ ਬਈ ਕਿਹੜੇ ਕੀ ਬਚਦਾ ਯਾਰ।
ਤੇ ਘਰ ਸਾਡਾ ਢਹਿ ਕੇ ਢੇਰੀ ਆ ਹੋ ਗਿਆ ਜੋ। ਕਿੱਥੇ ਜਾਵਾਂਗੇ? ਚਲੋ ਰੱਬ ਲਾਊਗਾ ਢੋ ਬੇੜਾ, ਪਰ ਕਿੱਥੇ ਜਾਵਾਂਗੇ? ਹੈਂ, ਅਸੀਂ ਅਸੀਂ ਤੇ ਗਾਲਾਂ ਕੱਢਣੀਆਂ ਮੰਤਰੀਆਂ ਨੂੰ, ਜਿਹੜਾ ਵੀ ਕੋਈ ਆ ਗਿਆ ਸਾਡੀ, ਅਸੀਂ ਤੇ ਸਿੱਧੀਆਂ ਗਾਲਾਂ ਕੱਢਣੀਆਂ, ਬੇਸ਼ੱਕ ਪੰਜਾਬੀ ਚ ਕੱਢਣੀਆਂ, ਸਿੱਧੀਆਂ ਵੀ ਕੀ ਪੰਜਾਬੀ ਚ ਕੱਢਣੀਆਂ। ਅਸੀਂ ਇੰਨੇ ਸਤੇ ਪਏ ਆ। ਵੋਟਾਂ ਲੈਣ ਵਾਰੀ ਆਣ ਕੇ ਤੁਹਾਡੀਆਂ ਚਾਹ ਪਾਣੀ ਕਰੀਏ, ਤੁਹਾਡੇ ਪਕੌੜੇ ਤੁਹਾਨੂੰ ਬਣਾ ਬਣਾ ਕੇ ਖਵਾਲੀਏ, ਤੁਹਾਡੀਆਂ ਇੰਨੀਆਂ ਹਾਗਤਾਂ ਭਗਤਾਂ ਕਰੀਏ, ਤੇ ਸਾਡਾ ਮੁੱਲ ਆ ਤੁਸੀਂ ਪਾਇਆ ਵਾ। ਪਬਲਿਕ ਦੇ ਤੇ ਮਰਨ ਡਈ ਆ ਭੁੱਖੀ ਕਿਤੇ।
ਹੂੰ ਪਬਲਿਕ ਭੁੱਖੀ ਮਰਨ ਰਹੀ ਹੈ, ਪਬਲਿਕ ਦੇ ਘਰ ਢਹਿ ਰਹੇ, ਫਸਲਾਂ ਤਬਾਹ ਹੋ ਰਹੀਆਂ, ਇਹਨਾਂ ਨੂੰ ਗੱਲ ਆ ਰਹੀਆਂ ਹੈ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਕੋਈ ਨਹੀਂ ਸਰਕਾਰ ਕਿਸੇ ਨੇ ਕਿਸੇ ਨੇ ਨਹੀਂ ਕੁਛ ਆਣ ਕੇ ਸਾਨੂੰ ਪੁੱਛਿਆ, ਕਿਸੇ ਨੇ ਨਹੀਂ ਪੁੱਛਿਆ। ਹੂੰ ਸਾਡਾ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਅਸੀਂ ਕਹਿ ਹੀ ਨਹੀਂ ਸਕਦੇ। ਭਾਜੀ ਵੀਰ ਜੀ, ਮੇਰੇ ਕੋਲ ਬੋਲ ਕੇ ਦੱਸਿਆ ਹੀ ਨਹੀਂ ਜਾਂਦਾ। ਜੇ ਤੁਸੀਂ ਸੱਚ ਪੁੱਛਦੇ ਜੋ ਨਾ, ਮੇਰਾ ਬੇਟਾ ਅੱਠ ਨੌ ਸਾਲੀ ਬਾਹਰੋਂ ਆਇਆ ਵਾ, ਇਹਨਾਂ ਨੂੰ ਪੁੱਛ ਕੇ ਵੇਖੋ ਮੇਰੇ ਘਰ ਪਰਿਵਾਰ ਨੂੰ ਵੀ ਮੇਰੇ ਬੇਟੇ ਦਾ ਕੀ ਹਾਲ ਸੀ।
ਬਹੁਤ ਔਖਾ ਹੋ ਜਾਂਦਾ ਜੀ, ਹਨੇਰਾ ਆ ਜਾਂਦਾ ਕੰਮ ਦੇ।
ਹਾਂਜੀ ਹਾਂਜੀ।
ਤੁਹਾਡਾ ਪਿੰਡ ਵੀ ਇਹੀ ਹੈ ਜੀ?
ਇਹਦੀ ਕੋਠੀ 'ਜੇ ਮੇਰੇ ਵੀਰ ਜੀ ਦਾ ਬਹੁਤ ਮੰਦਾ ਹਾਲ ਹੈ, ਰੋ ਰੋ ਕੇ ਇੰਨਾ ਮੰਦਾ ਹਾਲ।
ਹਾਂਜੀ।
ਮੇਰੇ ਦੋ ਭਤੀਜੇ ਨੇ, ਉਹਨਾਂ ਉਹ ਵੀ ਕਿਤੇ ਇੰਨਾ ਰੋਣ ਡੇ ਆ ਭੁੱਬਾ ਮਾਰ ਮਾਰ ਕੇ, ਕਿਤੇ ਇਹਨਾਂ ਨੇ ਬਾਤ ਨਹੀਂ ਪੁੱਛੀ, ਕਿਸੇ ਨੇ ਬਾਤ ਨਹੀਂ ਪੁੱਛੀ ਵਿਚਾਰਿਆਂ ਨੇ ਨਾ। ਹੁਣ ਅਸੀਂ ਆਏ ਆ, ਸਾਡਾ ਦਿਲ ਪੁੱਛ ਕੇ ਵੇਖੋ ਵੀ ਅਸੀਂ ਕਿੱਦਾਂ ਮਤਲਬ ਦਿਲ ਤੇ ਪੱਥਰ ਰੱਖ ਕੇ ਖਲੋਤੇ।
ਤੇ ਚਾਅ ਨਾਲ ਉਹ ਘਰ ਚ ਆਉਣਾ ਤੇ ਅੱਜ ਉਹ ਘਰ ਜਦੋਂ ਅੱਖਾਂ ਸਾਹਮਣੇ ਟਹਿ ਤੇ।
ਜਿਹੜਾ ਜਿਹੜਾ ਜਿੰਨਾ ਭੈਣਾਂ ਦਾ ਭਰਾਵਾਂ ਦਾ ਘਰ ਉਜੜੀ, ਉਹਨਾਂ ਨੂੰ ਦਿੰਦਾ ਕੀ ਹੈ? ਕੁਛ ਨਹੀਂ ਦਿੰਦਾ ਉਹਨਾਂ ਦਾ। ਇਹ ਵੇਖ ਲਓ, ਕੁਛ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਦੀ।
ਬਹੁਤ ਫੋਨ ਲਾਇਆ ਆਪਾਂ ਧਾਰੀਵਾਲ ਸਾਹਿਬ ਦੇ ਬੇਟੇ ਨੂੰ, ਬੜੇ ਫੋਨ ਲਾਏ, ਪਰ ਉਹਨੇ ਸਾਡੀ ਨਹੀਂ ਸੁਣੀ।
ਬਈ ਯਾਰ ਦੁੱਖ ਤਾਂ ਸਾਰੇ ਪੰਜਾਬ ਨੂੰ ਹੀ ਆ ਇਹਦਾ, ਮਤਲਬ ਜੋ ਵੀ ਹੋਇਆ ਵਾ ਹੈ ਨਾ। ਬਾਕੀ ਯਾਰ ਇਹ ਝੱਲਣਾ ਆਪਾਂ ਨੂੰ ਹੀ ਪੈਣਾ ਬਈ, ਕਿਸੇ ਹੋਰ ਨੇ ਨਹੀਂ ਆਉਣਾ ਇੱਥੇ, ਅਤੇ ਝੱਲਣਾ ਆਪ ਹੀ ਪੈਣਾ ਵਾ। ਪਿੰਡ ਵਾਲੇ ਮੁੰਡੇ ਤਕੜੇ ਹੋਣ ਹੈ ਨਾ, ਆਪਣੇ ਪਿੰਡ ਵਾਲੇ ਲੋਕ ਤਕੜੇ ਹੋਣ, ਅਤੇ ਇਹ ਆਪ ਹੀ ਝੱਲਣਾ ਪੈਣਾ ਬਈ ਯਾਰ। ਇਹ ਮੈਨੂੰ ਨਹੀਂ ਲੱਗਦਾ ਕੋਈ ਹੋਰ ਮੰਤਰੀ ਸ਼ੰਤਰੀ ਆਊਗਾ ਕੋਈ ਤੁਹਾਡੇ ਕੋਲ। ਜਿਹੜੇ ਜਹਾਜ਼ ਆਉਂਦੇ ਨੇ ਉਹ ਸਾਡੇ ਪਿੰਡ ਵੀ ਆਏ ਨੇ, ਉੱਤੋਂ ਹੀ ਨਿਕਲੀ ਜਾਂਦੇ ਨੇ, ਉੱਤੇ ਹੀ ਘੁੰਮੀ ਜਾਂਦੇ ਨੇ, ਅਤੇ ਕੋਈ ਥੱਲੇ ਨਹੀਂ ਆ ਰਿਹਾ, ਕੋਈ ਕੁਛ ਨਹੀਂ। ਇਹ ਤਾਂ ਬਈ ਆਪ ਹੀ ਝੱਲਣਾ, ਆਪ ਹੀ ਧੱਕੜ ਬਣਨਾ ਪੈਣਾ ਆਪਾਂ ਨੂੰ।
ਦਸ ਸਾਲ ਹੋ ਗਏ ਵਿਚਾਰੇ ਗਏ ਨੂੰ।
ਸਾਡੇ ਪੁੱਤ ਦੀ ਨੌਂ ਸਾਲ ਦੀ ਕਮਾਈ ਸਾਰੀ ਘਰ ਤੇ ਲੱਗੀ, ਜਿਹੜੀ ਢਾਹ ਢੇਰੀ ਹੋ ਗਿਆ।
ਵੇਖੋ ਕੋਈ ਹਾਲ ਹੈ ਵਿਚਾਰਾ, ਵੇਖੋ ਚਾਰ ਸਫੇਰੇ ਕਿਤੇ ਡੰਗਰਾਂ ਦਾ ਹਾਲ ਵੇਖੋ ਕੀ ਵਿਚਾਰਾ।
ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਵੀ ਕੀ ਬੀਤਦੀ।
ਉਹਨੂੰ ਹੀ ਪਤਾ ਬਸ ਬਸ ਕੋਈ ਨਹੀਂ ਹੈ।
ਕੀ ਹਾਲ ਹੈ? ਅੱਗੋਂ ਪਿੱਛੋਂ ਆਉਣ ਦਾ ਕੀ ਫਾਇਦਾ ਵੀਰ ਜੀ,
ਅੱਗੋਂ ਪਿੱਛੋਂ ਆਉਣ ਦਾ ਕੀ ਫਾਇਦਾ।
ਹਾਂ।
ਹਨਾ? ਚਾਹੇ ਤੇ ਕੋਈ ਮੌਕੇ ਤੇ ਪਹੁੰਚੇ ਤਾਂ।
ਉਹੀ ਗੱਲ ਸਹੀ ਹੈ ਕਿ ਜਿਹਦੇ ਬੀਤਦੀ ਆ ਪਤਾ ਉਹਨੂੰ ਹੀ ਆ। ਅਤੇ ਬਾਈ ਬਣ ਕੇ ਮੇਰੇ ਸਾਰੇ ਪੰਜਾਬ ਨੂੰ ਬੇਨਤੀ ਹੈ ਬਾਈ, ਜਿਵੇਂ ਅਸੀਂ ਵੀ ਗੱਲ ਕਰਦੇ ਪਏ ਹਾਂ ਆਪਣੇ ਬੰਦਿਆਂ ਨਾਲ ਅਤੇ ਅਸੀਂ ਵੀ ਪਹੁੰਚਦੇ ਹਾਂ ਛੇਤੀ ਉੱਥੇ, ਅਤੇ ਤੁਸੀਂ ਵੀ ਬਾਈ ਯਾਰ ਜੇ ਥੋੜ੍ਹੇ ਬਹੁਤੇ ਘਰੋਂ ਠੀਕ ਠਾਕ ਹੋ ਤਾਂ ਮੇਰਾ ਭਰਾ ਸ ਦਵਾਈਆਂ ਅਤੇ ਆਟਾ, ਦਾਲਾਂ ਅਤੇ ਹੋਰ ਵੀ ਜਿਹੜੀ ਜਿਹੜੀ ਜ਼ਰੂਰੀ ਚੀਜ਼ ਹੁੰਦੀ ਆ, ਜਿਵੇਂ ਪਾਣੀ ਦੀ ਬੋਤਲਾਂ, ਇਹ ਲੈ ਕੇ ਪਹੁੰਚੋ ਤੁਸੀਂ ਵੀ ਬਾਰਡਰ ਏਰੀਏ ਵੱਲ। ਅਤੇ ਬਾਈ ਬਣ ਕੇ ਅਸੀਂ ਤਾਂ ਪਹੁੰਚਦੇ ਪਏ ਹਾਂ ਅਤੇ ਉੱਥੇ ਹੀ ਮਿਲਾਂਗੇ। ਅਤੇ ਉਦੋਂ ਤੱਕ ਬਾਈ ਅਰਦਾਸ ਕਰੋ, ਜਿਹੜਾ ਨਹੀਂ ਜਾ ਸਕਦਾ ਬਈ, ਉੱਥੇ ਪਹੁੰਚ ਨਹੀਂ ਸਕਦਾ ਵਾ, ਉਹ ਬਾਈ ਬਣ ਕੇ ਯਾਰ ਘਰ ਬਹਿ ਕੇ ਅਰਦਾਸ ਤਾਂ ਕਰੇ ਕਿ ਪੰਜਾਬ ਫਿਰ ਉਵੇਂ ਹੀ ਹੋ ਜਾਵੇ ਜਿਵੇਂ ਪਹਿਲਾਂ ਸੀਗਾ ਸਾਡਾ ਪੰਜਾਬ। ਅਤੇ ਬਸ ਇੰਨੀ ਕੁ ਵੀਡੀਓ ਆ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।